ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਬੇਟਾ ਬੇਟੀ ਤੇ ਰਹਿੰਦੀ ਮੈਂ।
ਕੀ ਕਾਰਨ ਕੀ ਅੱਗ ਲੱਗਣ ਦਾ ਪਤਾ ਲੱਗਾ ਜੀ?
ਸਿਲੰਡਰ ਵੀ ਹੋਇਆ ਹੋਏਗਾ, ਕੁਛ ਵੀ ਨਹੀਂ, ਮੇਰੇ ਕੋਲ ਜੋਤ ਨਹੀਂ ਗਈ, ਕੁਛ ਨਹੀਂ ਗਏ। ਸਿਲੰਡਰ ਬੰਦ ਕਰਕੇ ਰੋਟੀ ਪਾਣੀ ਬਣਾ ਕੇ ਕੰਮ ਤੇ ਚਲੇ ਗਈ ਮੈਂ।
ਘਰ ਦੇ ਵਿੱਚ ਕੌਣ ਸੀਗਾ ਉਸ ਦੌਰਾਨ?
ਬੱਚੇ ਵੀ ਕੰਮ ਤੇ, ਮੈਂ ਵੀ ਕੰਮ ਤੇ।
ਅੱਛਾ ਜੀ,
ਤੇ ਜਦੋਂ ਇਹ ਘਟਨਾ ਹੋਈ ਉਸ ਵੇਲੇ ਕੌਣ ਸੀ ਘਰ?
ਕੋਈ ਵੀ ਨਹੀਂ ਘਰ।
ਇਹ ਅੱਗ ਲੱਗੀ ਹੈਗੀ ਹੈ। ਅਸੀਂ ਮੌਕੇ ਤੇ ਆਏ ਹਾਂ, ਦੇਖਿਆ ਕਿ ਜਿਹੜੇ ਅਹ, ਸ਼ੁਰੂਆਤੀ ਦੇਖ ਰਹੇ ਹਾਂ ਜੋ ਮੌਕੇ ਤੇ ਨਜ਼ਰ ਆ ਰਿਹਾ ਅ, ਸਿਲੰਡਰ ਲੀਕ ਹੋਣ ਦਾ ਕਾਰਨ ਲੱਗ ਰਿਹਾ। ਕੱਪੜੇ ਵਗੈਰਾ ਜਲੇ ਨੇ, ਹੋਰ ਕੋਈ ਜ਼ਿਆਦਾ ਮਤਲਬ ਇਦਾਂ ਨਹੀਂ ਹੋਇਆ, ਕੱਪੜੇ ਵਗੈਰਾ ਜਲੇ ਨੇ ਉਹਨਾਂ ਦੇ।
ਸਰ, ਕੋਈ ਜਾਨੀ ਨੁਕਸਾਨ ਤੇ ਨਹੀਂ ਕਿਸੇ ਦਾ ਹੋਇਆ?
ਨਹੀਂ, ਕੋਈ ਨੁਕਸਾਨ ਹਜੇ ਤੱਕ ਹਾਂਜੀ ਹਾਂਜੀ ਨੁਕਸਾਨ ਹੋਇਆ।
ਤੇ ਸਰ, ਨਾਮ ਕੀ ਉਹਨਾਂ ਦਾ ਜਿਹੜੇ ਪਰਿਵਾਰਕ ਮੈਂਬਰ ਜਿਹੜੇ ਆ?
ਨੀਲਮ ਨੀਲਮ ਜੀ।
ਤੇ ਪਰਿਵਾਰ ਦੇ
ਪਰਿਵਾਰ ਚ ਕੌਣ ਕੌਣ ਰਹਿੰਦਾ ਸੀ ਸਰ?
ਨਹੀਂ ਨਹੀਂ, ਉਹਨਾਂ ਨੀਲਮ ਹੀ ਦੱਸਿਆ ਜੀ, ਨੀਲਮ ਇਕੱਲੇ ਨੀਲਮ ਜੀ ਰਹਿੰਦੇ ਸੀ।
ਪਰਿਵਾਰ ਕਹਿ ਰਹੇ ਆ ਕਿ ਸਿਲੰਡਰ ਫਟਿਆ ਤੇ ਕੁਝ ਲੋਕ ਕਹਿ ਰਹੇ ਆ ਉਦਾਂ ਸ਼ੋਰ।
ਨਹੀਂ, ਸਿਲੰਡਰ ਨਹੀਂ, ਇਦਾਂ ਦੀ ਕੋਈ ਜਾਣਕਾਰੀ ਨਹੀਂ ਮਿਲੀ ਕਿ ਸਿਲੰਡਰ ਫਟਿਆ। ਸਿਲੰਡਰ ਲੀਕ ਹੋਣ ਦੀ ਜਾਣਕਾਰੀ ਮਿਲੀ।
ਸਰ, ਕਿੰਨਾ ਕੁ ਨੁਕਸਾਨ ਹੋਇਆ ਪਰਿਵਾਰ ਦੇ ਅੰਦਾਜ਼ਾ?
ਨੁਕਸਾਨ ਆ ਕੱਪੜੇ ਲੀੜੇ ਹੈਗੇ ਜੀ, ਇੱਕ ਬੈੱਡ ਹੈਗਾ ਉਹਨਾਂ ਦਾ, ਮੰਜਾ ਹੈਗਾ ਉਹ ਜਲਿਆ ਹੈਗਾ ਤੇ ਬਾਕੀ ਉਹਨਾਂ ਦੇ ਕੱਪੜੇ ਲੀੜਾ ਜਲਿਆ।
ਠੀਕ ਹੈ ਸਰ।
ਹਾਂ ਬਸ ਪਤਾ ਨਹੀਂ 20 ਮਿੰਟ ਹੋ ਗਏ, 20 ਮਿੰਟ ਜ਼ਿਆਦਾ ਹੋ ਗਿਆ ਭਾਈ, ਅੱਧਾ ਘੰਟਾ ਹੋ ਗਿਆ ਯਾਰ, ਘੱਟੋ 15 15 ਵੀਹ ਮਿੰਟ ਨੂੰ ਅੱਗ ਬੁਝਾਉਂਦੇ ਹੋ ਗਿਆ ਨੂੰ।
ਪਹਿਲੇ ਤੁਸੀਂ ਅੱਗ ਬੁਝਾ ਰਹੇ, ਫਿਰ ਦਮਕਲ ਵਿਭਾਗ ਨੂੰ ਕਾਲ ਕੀਤਾ।
ਮੈਂ ਹੀ ਇਕੱਲਾ ਹੀ ਮੈਂ ਇਕੱਲਾ ਚੋਰੀ ਖੜਾ ਸੀ ਪਹਿਲਾਂ ਇੱਥੇ ਹੀ ਇਕੱਲਾ ਚੋਰੀ ਖੜਾ ਸੀ, ਮੈਂ ਸਾਰੇ ਦੇਖਦਾ ਪਿਆ ਸੀ, ਸਾਰਾ ਨਾ ਆ ਰਹੀ ਜਿੱਦਾਂ ਸਾਰੇ ਆ ਪਹੁੰਚੇ ਲੋਕੀ ਪੁੱਛਦੇ ਤੇ ਗਲੀ 'ਚ ਕਿਤੇ ਘਰੇ ਸਮੈਲ ਆਉਂਦੀ ਸੀ ਗੈਸ ਤੇ ਨਾ ਪਟਾਕਾ ਵੱਜ ਗਿਆ ਤੇ ਬਾਅਦ ਚ ਅੱਗ ਫੈਲ ਗਈ ਤੇ ਉਹਦੇ ਨਾਲ ਕੇ ਸਾਰਾ ਕੁਛ ਹੋ ਗਿਆ।
ਆਪਣੇ ਗਾਜਰ ਜਿਹੜੀ ਖੋਲਿਆ ਬੰਦ ਕਰਤਾ, ਕਿਸੇ ਦਾ ਧਿਆਨ ਨਹੀਂ ਰੱਖਦੇ ਹੈਗੇ। ਇਸ ਕਰਕੇ ਨਾ ਬੜਾ ਧਿਆਨ ਰੱਖਿਆ ਕਰੋ, ਕਈ ਜਾਨਾਂ ਜਾਂਦੀਆਂ ਹੈਗੀਆਂ ਤੁਹਾਡੇ ਸਾਹਮਣੇ ਹੈਗਾ ਅੱਗਾਂ ਲੱਗਣ ਨਾਲ ਤੇ ਨਾਲੇ ਫਟਣ ਦੇ ਨਾਲ ਆ ਉਹਦੇ ਕੀ ਆਂਢੀਆਂ ਗੁਆਂਢੀਆਂ ਨੂੰ ਨੁਕਸਾਨ ਹੋ ਜਾਂਦਾ ਹੈਗਾ।
ਦੋ ਮਿੰਟ ਮੀਡੀਆ ਦੇਖ ਲੈਂਦੇ, ਫੋਟੋ ਬਾਅਦ ਚ
ਇੰਨਾ ਅਸੀਂ ਤਾਂ ਇੰਨੇ ਇੰਨਾ ਐਕਚੁਅਲੀ ਸਾਰੇ ਇੰਨੀ ਆਬਾਦੀ ਹੈਗੀ ਹੈ ਇੱਥੇ ਤਾਂ ਮਤਲਬ ਕਿ ਬਹੁਤ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਹੁਣ ਅੱਗੋਂ ਤੋਂ ਸਾਰੇ ਗੈਸ ਦਾ ਧਿਆਨ ਬੰਦ ਵੀ ਕਰੋ, ਧਿਆਨ ਨਾਲ ਖੋਲੋ ਧਿਆਨ ਨਾਲ, ਤੇ ਕਦੇ ਵੀ ਇਦਾਂ ਦਾ ਧਿਆਨ ਨਾ ਕਰੋ ਤੇ ਗੈਸ ਲੀਕ ਹੋ ਗਈ ਹੈ ਤੇ ਨਾਲੇ ਜੋਤ ਜਗਾ ਕੇ ਜਾਂ ਘਰ ਰਹੋ ਤਾਂ ਜਗਾਓ।
ਮੇਰਾ ਨਾਮ ਵਿਜੇ ਕੁਮਾਰ ਹੈ।
ਤੇ ਅਹ, ਕੀ ਕੀ ਹੋਇਆ ਕੀ ਸੀ?
ਮੈਡਮ ਜੀ, ਸਾਨੂੰ ਅਸੀਂ ਬਾਹਰੋਂ ਆਏ ਆ, ਮੇਰੀ ਸਿਸਟਰ ਆ।
ਅੱਛਾ ਜੀ।
ਤੇ ਉਹ ਕੰਮ ਕਰਨ ਗਈ ਆ, ਗੁਰੂ ਨਾਨਕ ਹਸਪੀਟਲ 'ਚ ਲੱਗੀ ਹੋਈ ਆ।
ਜੀ।
ਕੀ ਕਰਦੇ ਆ ਗੁਰੂ ਨਾਨਕ ਹਸਪਤਾਲ?
ਉਹ ਲੱਗੀ ਮਤਲਬ ਡਾਕਟਰ ਕੋਲ ਲੱਗੇ ਲੱਗੀ ਹੋਈ ਹੈ ਪਰਚੀਆਂ ਤੇ।
ਜੀ।
ਤੇ ਉਸ ਤੋਂ ਬਾਅਦ ਉਹ ਡਾਕਟਰ ਦੇ ਘਰ ਤੇ ਕੋਠੀ 'ਚ ਕੰਮ ਕਰਨ ਚੱਲ ਜਾਂਦੇ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਇੱਕ ਬੇਟੀ ਹੈ, ਇੱਕ ਬੇਟਾ ਆ। ਬੇਟੀ ਸਾਡੇ ਘਰ ਪੜ੍ਹਦੀ ਪਈ ਹੈ ਜਾ ਕੇ, ਤੇ ਬੇਟਾ ਹੀ ਉਹ 7:30 ਵਜੇ ਨਾਲ ਨਿਕਲ ਕੇ ਮਤਲਬ ਚੌਂਕੀਦਾਰਾਂ ਦਾ ਕੰਮ ਡਾਕਟਰ ਦੇ ਹਸਪੀਟਲ 'ਤੇ ਕਰਦਾ, ਨੌਕਰੀ ਕਰਦਾ।
ਨਹੀਂ।
ਮਤਲਬ ਜਿੱਦਾਂ
ਤੇ ਅ, ਫਿਰ ਤੁਹਾਨੂੰ ਇਨਫੋਰਮੇਸ਼ਨ ਕਿੱਦਾਂ ਮਿਲੀ ਕਿ ਘਰ
ਏਦਾਂ ਹੀ ਮਤਲਬ ਮੁਹੱਲੇ ਵਾਲਿਆਂ ਨੇ ਫੋਨ ਕੀਤਾ ਸਾਨੂੰ ਵੀ ਤੁਹਾਡੀ ਮਤਲਬ ਸਿਸਟਰ ਦੇ ਘਰ ਮਤਲਬ ਅੱਗ ਲੱਗ ਗਈ ਹੈ।
ਜੀ।
ਅਸੀਂ ਉਹ ਗੱਡੀ ਸਕੂਟਰੀ ਚੱਕੀ ਹੈ ਸਿੱਧਾ ਸਿੱਧਾ ਇੱਥੇ ਪਹੁੰਚ ਗਏ ਹਾਂ। ਅੱਗੇ ਦੇਖਿਆ ਤੇ ਫਾਇਰ ਗੇਟ ਵਾਲੇ ਆਏ ਆ ਤੇ ਉਹਨਾਂ ਨੇ ਅੱਗ ਬੁਝਾਈ ਹੈ
ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ
ਕੋਈ ਜਾਨੀ ਨੁਕਸਾਨ
ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਉਹਨਾਂ ਦਾ ਜੋ ਜੋ ਕਮਾਉਂਦੀ ਸੀ ਕੱਪੜੇ ਭਾਂਡਾ ਭੁੰਡਾ ਜੋ ਵੀ ਆ, ਉਹ ਸਾਰਾ ਸੜ ਗਿਆ।
ਭਾਈ ਜੇ ਅੱਗ ਲੱਗਣ ਦਾ ਕਾਰਨ ਕੀ ਪਤਾ ਲੱਗਾ ਕੁਛ?
ਅੱਗ ਲੱਗਣ ਦਾ ਕੋਈ ਕਾਰਨ ਦਾ ਨਹੀਂ ਸਾਨੂੰ ਪਤਾ ਲੱਗਾ
ਉਹ ਜੋਤ ਚਲਦੀ ਵੀ ਜੋਤ ਦੇ ਨਾਲ ਕਿੰਨਾ ਪੈਪ ਲੀਕ ਹੋਈ ਹੋਣੀ
ਹਾਂਜੀ, ਕੀ ਕਹਿਣਾ ਘਰ ਦੇ ਵਿੱਚ ਕੋਈ ਨਹੀਂ ਸੀਗਾ ਤੇ ਪਰ ਜੋਤ ਕਿੰਨੇ
ਘਰ ਵਿੱਚ ਕੋਈ ਨਹੀਂ ਸੀਗਾ ਜੀ।
ਬੱਚਾ ਗਿਆ ਨਾ
ਮਤਲਬ
ਜੋਤ ਚਲਾ ਕੇ ਸੀ ਨਾ।
7:30 ਵਜੇ
ਉਹ ਪੈਪ ਕੋਈ ਲੀਕ
ਅੱਛਾ, ਜੋਤ ਜਗਾ ਕੇ ਗਏ
ਮੁੰਡਾ ਜਿਹੜਾ ਨਾ।
ਹੋ ਗਈ ਹੋਣੀ ਹੈ ਤੇ ਉਹ ਨਾਲ ਫਿਰ ਅੱਗ ਫੈਲ ਗਈ ਅੰਦਰ ਘਰ ਦੇ ਆਪ ਹੀ ਬਾਹਰ ਗਏ।
ਅੱਛਾ
ਮਤਲਬ ਕਿ ਮੌਕੇ ਤੇ ਫਾਇਰ ਬ੍ਰਿਗੇਡ ਗੱਡੀ ਆ ਗਈ ਸੀਗੇ ਭਾਜੀ?
ਹਾਂਜੀ ਹਾਂਜੀ, 10 ਮਿੰਟ ਬਾਅਦ ਆ ਗਈ ਫੋਨ ਕੀਤਾ ਸੀ ਨਾਲ
ਤੇ ਦਮਕਲ ਵਿਭਾਗ ਦੀ ਕਿੰਨੀਆਂ ਗੱਡੀਆਂ ਜਿਹੜੀਆਂ ਆਈਆਂ ਤੇ ਉੱਤੇ ਕਿੰਨੇ ਅ, ਅੱਗ ਤੇ ਕਾਬੂ ਪਾਇਆ ਗਿਆ?
ਗੱਡੀ ਦੇ ਇੱਕੋ ਹੀ ਆਈ ਸੀ ਜੀ ਗੱਡੀ।
ਮੈਂ
ਇੱਕ ਗੱਡੀ
ਹਾਂ ਗੱਡੀ ਇੱਕੋ ਆਈ, ਬਾਕੀ ਗਲੀ
ਫਾਇਰ ਇੱਕ ਗੱਡੀ
ਤੁਸੀਂ ਫਾਇਰ
ਮਹੱਲੇ।
ਸੁਮਿਤ ਕੁਮਾਰ ਹੈ ਜੀ।
ਹਾਂਜੀ ਭਾਜੀ, ਤੁਹਾਨੂੰ ਭਾਜੀ ਕੀ ਇਨਫੋਰਮੇਸ਼ਨ ਮਿਲੀ ਸੀਗੀ ਜੀ?
ਤੇ ਸਰ ਕਹਿੰਦੇ ਭਾਰਗੋ ਕੈਂਪ ਜ਼ੀਰੋ ਨੰਬਰ ਗਲੀ 'ਚ ਅੱਗ ਲੱਗੀ ਆ। ਬਲਾਸਟ ਨਹੀਂ ਹੋਇਆ ਇਹ ਕੋਈ ਇਹ ਜਦੋਂ ਅਸੀਂ ਰਹਿੰਦੇ ਆ ਮੌਕੇ ਦੇਖਿਆ ਧੂੰਆਂ ਤਾਂ ਨਿਕਲਦਾ ਸੀ ਪਹਿਲਾਂ ਸਭ ਤੋਂ ਪਹਿਲਾਂ ਹੀ ਸਿਲੰਡਰ ਹੀ ਕੱਢਿਆ।
ਜੀ। ਜੀ।
ਸਿਲੰਡਰ ਕੱਢਿਆ, ਬਾਕੀ ਕੱਪੜਾ ਕੁਪੜਾ ਹੀ ਆ ਜੀ
ਜੀ, ਤੇ ਅੱਗ ਲੱਗਣ ਦਾ ਕੋਈ ਕਾਰਨ ਵਗੈਰਾ ਭਾਜੀ ਪਤਾ?
ਆਏ ਨਹੀਂ ਜੀ ਪਤਾ ਲੱਗਾ।
ਨਹੀਂ ਪਤਾ ਲੱਗਾ ਭਾਜੀ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ ਕੁਛ ਨਹੀਂ ਬਾਕੀ
ਤੇ ਜਦੋਂ ਤੁਸੀਂ ਆਏ ਤੇ ਅੱਗ ਕਿੰਨਾ ਕੀ ਭਿਆਨਕ ਰੂਪ ਜਿਹੜਾ ਧਾਰਨ ਕਰ ਚੁੱਕੀ ਸੀ?
ਥੋੜੀ ਸੀ ਬਚਾਅ ਹੋ ਗਿਆ, ਬਹੁਤ ਜ਼ਿਆਦਾ ਬਹੁਤ ਸਪੀਡ ਨਾਲ ਆਏ ਅਸੀਂ ਵੀ ਤੇ ਗਲੀਆਂ 'ਚ ਤੰਗ ਕਰਕੇ ਥੋੜਾ
ਜੀ।
ਸਿਲੰਡਰ ਨੂੰ ਅੱਗ ਲੱਗੀ ਪਈ ਸੀ ਜਦੋਂ ਆਏ ਸੀ
ਕਾਫੀ ਕਾਫੀ ਪਹਿਲਾਂ ਵੀ ਥੋੜੀ ਕਾਫੀ ਉਹਨਾਂ ਨੇ ਮਦਦ ਕੀਤੀ ਸਾਡੇ ਨਾਲ ਵੀ
ਮਤਲਬ ਕਿ ਮਹੱਲਾ ਨਿਵਾਸੀਆਂ ਦਾ ਨਾਲ ਹੈਲਪ ਪੂਰੀ ਕੀਤੀ ਹੈ ਜੀ।
ਹਾਂਜੀ ਹਾਂਜੀ ਪੂਰੀ ਪੂਰੀ ਹੈਲਪ ਕੀਤੀ ਜੀ। ਕੋਈ ਨਹੀਂ ਸੀ
ਜੀ ਮੌਜੂਦ ਨਹੀਂ
ਕੋਈ ਨਹੀਂ ਸੀ
ਕੋਈ ਨਹੀਂ ਸੀ
ਸੀਗਾ ਤੇ ਅੱਗ ਜਿਹੜੀ ਹੈ ਅੰਦਰ ਲੱਗੀ ਗਈ ਸੀ ਤੇ ਅ, ਘਰ ਦੇ ਅੰਦਰ ਫਿਰ ਕੀ ਦਰਵਾਜ਼ਾ ਤੋੜਿਆ ਗਿਆ ਸੀਗਾ?
ਦਰਵਾਜ਼ਾ ਵੀ ਤੋੜਿਆ, ਪਹਿਲਾਂ ਪਬਲਿਕ ਨੇ ਵੀ ਕਾਫੀ ਸਾਥ ਦਿੱਤਾ ਜੀ, ਇਹਨਾਂ ਨੇ ਵੀ ਭਜਾਈ, ਅਸੀਂ ਵੀ ਇਹਨਾਂ ਨੇ ਪਾਣੀ ਪੂਣੀ ਆਪਣਾ ਮਾਰਿਆ ਸੀ।
ਪਰ ਜਦੋਂ ਅਸੀਂ ਆਏ ਸੀ ਅੱਗ ਨੂੰ ਸਿਲੰਡਰ ਲੱਗੀ ਪਈ ਸੀ।
ਹਾਂਜੀ।
ਜਦੋਂ ਅਸੀਂ ਆਏ ਸੀ ਉਦੋਂ ਅੱਗ ਨੂੰ ਸਿਲੰਡਰ ਲੱਗੀ ਪਈ ਸੀ।
ਸਿਲੰਡਰ ਨੂੰ ਅੱਗ ਲੱਗੀ ਅੱਛਾ ਭਾਈ ਘਰ ਵਗੈਰਾ ਪਪਾਂਗਾ
ਹਾਂਜੀ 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 ਲੱਗੀ ਪਈ
ਉਹਦੇ ਨਾਲ ਫਿਰ
ਹਾਂਜੀ
ਉਹ ਗਲੀ ਮਹੱਲੇ
ਕਾਰਨ ਨਹੀਂ ਪਤਾ ਲੱਗਿਆ ਕਿਸ ਕਰਕੇ ਅੱਗ ਲੱਗੀ।
ਕਾਰਨ ਨਹੀਂ ਜੀ ਘਰ ਕੋਈ ਹੈਗਾ ਹੀ ਨਹੀਂ ਸੀ ਕਹਿੰਦੇ ਜਦੋਂ ਅੱਗ ਲੱਗੀ ਹਾਂਜੀ।